ਜੇਕਰ ਦੋਸਤੋ ਤੁਸੀਂ ਮੁਰਗੀਆਂ ਰੱਖ ਕੇ ਮਹੀਨੇ ਦਾ ਤਕਰੀਬਨ ਪੰਦਰਾਂ ਹਜ਼ਾਰ ਰੁਪਏ ਕਮਾਉਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਆ, ਕਿਉਂਕਿ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਤੁਸੀਂ ਕਿਸ ਤਰ੍ਹਾਂ ਮਹੀਨੇ ਦਾ ਪੰਦਰਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਬਹੁਤ ਘੱਟ ਖਰਚੇ ਤੇ ਮੁਰਗੀਆਂ ਪਾਲ ਕੇ ਕਮਾ ਸਕਦੇ ਹੋਗੇ। ਇਹਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਸਾਰੀ ਡਿਟੇਲ ਦੱਸਾਂਗੇ, ਕੱਲੀ ਕੱਲੀ ਡਿਟੇਲ ਗੱਲਬਾਤ ਦੱਸਾਂਗੇ ਕਿ ਕਿੰਨਾ ਖਰਚਾ ਤੁਹਾਡਾ ਕਿਸ ਚੀਜ਼ ਤੇ ਆਊਗਾ, ਕਿੰਨਾ ਕਿਸ ਚੀਜ਼ ਤੇ ਆਊਗਾ। ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਡਿਟੇਲ 'ਚ ਦੱਸਾਂਗੇ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੂ ਤਾਂ ਲਾਸਟ ਤੇ ਕਮੈਂਟ ਪਿਆਰਾ ਜਿਹਾ ਆਪਦਾ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਸੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਛੋਟੀ ਜਿਹੀ ਵੀਡੀਓ 'ਚ ਤੁਹਾਨੂੰ ਬਹੁਤ ਜ਼ਿਆਦਾ ਜਾਣਕਾਰੀ ਦੇ ਜਾਂਗੇ। ਕਿਰਪਾ ਕਰਕੇ ਵੀਡੀਓ ਨੂੰ ਸਕਿੱਪ ਕਰਕੇ ਨਾ ਦੇਖਿਓ, ਵੀਡੀਓ ਪੂਰੀ ਦੇਖਿਓ, ਕੱਲਾ ਕੱਲਾ ਪੁਆਇੰਟ ਚਾਹੇ ਤੁਸੀਂ ਕਾਪੀ ਚੱਕ ਕੇ ਨੋਟ ਕਰ ਲਿਓ। ਆਪਾਂ ਤੁਹਾਨੂੰ ਕੱਲੇ ਕੱਲੇ ਰੁਪਈਏ ਦੀ ਡਿਟੇਲ ਦੱਸ ਦਾਂਗੇ ਕਿ ਤੁਸੀਂ ਜੇਕਰ ਮਹੀਨੇ ਦਾ ਪੰਦਰਾਂ ਹਜ਼ਾਰ ਰੁਪਏ ਕਮਾਉਣਾ ਤਾਂ ਤੁਸੀਂ ਕਿਸ ਤਰ੍ਹਾਂ ਕਮਾ ਸਕਦੇ ਹੋਗੇ ਬਹੁਤ ਘੱਟ ਖਰਚਾ ਕਰਕੇ। ਸੋ ਆਪਾਂ ਤੁਹਾਡਾ ਹੁਣ ਜ਼ਿਆਦਾ ਸਮਾਂ ਨਹੀਂ ਲੈਂਦੇ, ਆਪਾਂ ਜਿਹੜੀ ਗੱਲਬਾਤ ਸ਼ੁਰੂ ਕਰਦੇ ਹਾਂ। ਹੁਣ ਜਦੋਂ ਪੋਲਟਰੀ ਫਾਰਮਿੰਗ ਦਾ ਆਪਾਂ ਗੱਲ ਕਰਦੇ ਆਂਗੇ ਤਾਂ ਸਭ ਤੋਂ ਪਹਿਲਾਂ ਆਉਂਦਾ ਉਹਦਾ ਖੁੱਡਾ ਜਾਂ ਸੈਟਅਪ। ਤੁਸੀਂ ਆਪਦੇ ਘਰੇ ਵੀ ਰੱਖ ਸਕਦੇ ਹੋ, ਆਪਾਂ ਸੌ ਮੁਰਗੀ ਦੀ ਗੱਲ ਕਰਾਂਗੇ। ਤੁਸੀਂ ਜੇਕਰ ਘਰੇ ਰੱਖ ਸਕਦੇ ਹੋ ਤਾਂ ਵੀ ਵਧੀਆ, ਜੇਕਰ ਤੁਹਾਡਾ ਘਰ ਜਿਹੜਾ ਖੇਤਾਂ ਵਗੈਰਾ 'ਚ ਆ ਤੁਸੀਂ ਉੱਥੇ ਵੀ ਰੱਖ ਸਕਦੇ ਹੋ। ਜਿਹੜਾ ਦੋਸਤੋ ਸੌ ਮੁਰਗੀ ਨੂੰ ਕਿੰਨੀ ਜਗ੍ਹਾ ਚਾਹੀਦੀ ਆ, ਇਹ ਬਹੁਤ ਸਾਰੇ ਵੀਰਾਂ ਦਾ ਸਵਾਲ ਹੁੰਦਾ, ਆਪਾਂ ਇਹ ਵੀ ਹੁਣ ਦੱਸ ਦਿੰਦੇ ਆਂਗੇ ਕਿ ਸੌ ਮੁਰਗੀ ਨੂੰ ਦੋਸਤੋ ਦਸ ਬਾਏ ਦਸ ਦਾ ਜਿਹੜਾ ਖੁੱਡਾ ਲਾ ਲਓ ਜਾਂ ਸੈਟਅਪ ਲਾ ਲਓ ਉਹ ਚਾਹੀਦਾ ਗਾ। ਦਸ ਬਾਏ ਦਸ ਦਾ ਹੋਵੇ, ਉੱਚਾ ਤਕਰੀਬਨ ਉਹ ਛੇ ਫੁੱਟ ਹੋਵੇ, ਪੰਜ ਛੇ ਫੁੱਟ ਉੱਚਾ ਉਹ ਹੋਣਾ ਜ਼ਰੂਰੀ ਆ ਤਾਂ ਜੋ ਉਹ 'ਚ ਚੰਗੀ ਤਰ੍ਹਾਂ ਹਵਾ ਪੈ ਸਕੇ, ਖੁੱਲ੍ਹਾ ਤੇ ਹਵਾਦਾਰ ਹੋਵੇ ਉਹ। ਹੁਣ ਦੋਸਤੋ ਆਪਾਂ ਉਸ ਤੋਂ ਬਾਅਦ ਗੱਲ ਕਰਦੇ ਹਾਂ, ਆਪਾਂ ਲਿਆਉਣੇ ਨੇ ਬੱਚੇ। ਆਪਾਂ ਸਟੈਪ ਬਾਏ ਸਟੈਪ ਦੱਸਾਂਗੇ ਤੁਹਾਨੂੰ ਪੂਰਾ ਤਰੀਕੇ ਨਾਲ। ਉਸ ਤੋਂ ਬਾਅਦ ਦੋਸਤੋ ਆਪਾਂ ਨੇ ਲੈ ਕੇ ਆਉਣੇ ਨੇ ਚੂਚੇ। ਚੂਚੇ ਦਾ ਰੇਟ ਤਕਰੀਬਨ ਤੀਹ ਤੋਂ ਲੈ ਕੇ ਚਾਲੀ ਰੁਪਏ ਤੱਕ ਆਮ ਚੱਲਦਾ ਗਾ। ਸੋ ਜਿਹੜੇ ਚੂਚੇ ਹੋ ਗਏ ਉਹ ਪੈਂਤੀ ਰੁਪਏ ਦੇ ਹਿਸਾਬ ਨੂੰ ਜੇਕਰ ਤੁਸੀਂ ਸੌ ਚੂਚਾ ਲੈ ਕੇ ਆਉਣੇ ਹੋ ਤਾਂ ਪੈਂਤੀ ਸੌ ਰੁਪਏ ਦਾ ਚੂਚਾ ਹੋ ਗਿਆ ਤੁਹਾਡਾ, ਚਿਕਸ ਹੋ ਗਿਆ ਜਿਹੜਾ ਤੁਸੀਂ ਨੇ ਖਰੀਦ ਕੇ ਲਿਆਉਣਾ ਗਾ। ਉਸ ਤੋਂ ਬਾਅਦ ਦੋਸਤੋ ਉਹਦਾ ਪਾਲਣ ਪੋਸ਼ਣ ਕਰਨ ਤੇ ਹੋਰ ਸਾਰਾ ਕੁਝ ਕਰਨ ਤੇ ਜਿਹੜਾ ਇੱਕ ਬੱਚਾ ਗਾ ਉਹ ਆਂਡੇ ਤੱਕ ਜਦੋਂ ਮੁਰਗੀ ਬਣਦੀ ਹੈ ਜਾਂ ਫਿਰ ਮੁਰਗਾ ਬਣਦਾ, ਉਹ ਪੂਰਾ ਵੱਡਾ ਹੋਣ ਤੇ ਪਲਣ ਤੇ ਤਕਰੀਬਨ ਢਾਈ ਸੌ ਦੀ ਫੀਡ ਖਾਂਦਾ, ਹੋਰ ਸਾਰਾ ਕੁਝ ਲਗਾ ਕੇ ਖਰਚਾ ਪੱਠਾ ਵਿੱਚ ਵੈਕਸੀਨੇਸ਼ਨ ਵਗੈਰਾ ਲਗਾ ਕੇ ਤਾਂ ਉਹ ਢਾਈ ਸੌ ਰੁਪਏ 'ਚ ਜਿਹੜਾ ਇੱਕ ਬੱਚਾ ਤਿਆਰ ਹੁੰਦਾ। ਢਾਈ ਸੌ ਤੋਂ ਦੋ ਸੌ ਸੱਠ ਵੀ ਹੋ ਸਕਦਾ, ਦੋ ਸੌ ਸੱਤਰ ਵੀ ਹੋ ਸਕਦਾ, ਆਪਾਂ ਤਕਰੀਬਨ ਤਕਰੀਬਨ ਰੇਟ ਇੰਨਾ ਹੀ ਦੱਸਾਂਗੇ, ਠੀਕ ਆ, ਇਹੀ ਪ੍ਰੋਪਰ ਆਪਾਂ ਦੱਸ ਦਿਆਂਗੇ, ਠੀਕ ਹੈ ਜੀ।
ਉਹਦੇ ਵਿੱਚ ਤੁਸੀਂ ਜਿਹੜੀ ਫੀਡ ਦੀ ਬਚਤ, ਆਪਾਂ ਤੁਹਾਨੂੰ ਪਹਿਲਾਂ ਬਹੁਤ ਵੀਡੀਓ ਬਣਾ ਚੁੱਕੇ ਹਾਂਗੇ, ਉਸ ਤਰੀਕੇ ਨਾਲ ਤੁਸੀਂ ਜਿਹੜੀ ਫੀਡ ਦੀ ਵੀ ਬਚਤ ਕਰ ਸਕਦੇ ਹੋਗੇ। ਸੋ ਸੌ ਬੱਚਾ ਜਿਹੜਾ ਢਾਈ ਸੌ ਰੁਪਏ ਦੀ ਇੱਕ ਦਿਨ ਦੀ ਖੁਰਾਕ ਖਾਊਗਾ ਇੱਕ ਬੱਚਾ, ਤਾਂ ਇਹ ਬਣ ਗਿਆ ਪੱਚੀ ਹਜ਼ਾਰ ਰੁਪਈਆ ਉਹਨਾਂ ਦੇ ਪਾਲਣ ਤੱਕ, ਮਤਲਬ ਕਿ ਮੁਰਗੀਆਂ ਅੰਡੇ ਤੇ ਆ ਜਾਣਗੀਆਂ ਤੁਹਾਡਾ ਪੱਚੀ ਹਜ਼ਾਰ ਦੀ ਫੀਡ ਖਾ ਕੇ। ਇਹ ਪੱਚੀ ਤੋਂ ਸਤਾਈ ਵੀ ਹੋ ਸਕਦਾ, ਛੱਬੀ ਵੀ ਹੋ ਸਕਦਾ ਦੋਸਤੋ, ਇਹ ਆਪਣੇ ਆਪਣੇ ਏਰੀਏ ਦੀ ਗੱਲਬਾਤ ਆ, ਕਿਤੇ ਫੀਡ ਮਹਿੰਗੀ ਹੈ, ਕਿਤੇ ਫੀਡ ਸਸਤੀ ਆ। ਸੋ ਪੱਚੀ ਹਜ਼ਾਰ ਆਪਾਂ ਆਈਡੀਆ ਦੱਸਿਆ, ਛੱਬੀ ਵੀ ਹੋ ਸਕਦਾ, ਸਤਾਈ ਵੀ ਹੋ ਸਕਦਾ, ਇਸ ਤੋਂ ਜ਼ਿਆਦਾ ਨਹੀਂ ਹੋਊਗਾ। ਸੋ ਜਦੋਂ ਤੁਹਾਡੇ ਜਾਨਵਰ ਪਲ ਗਏ, ਸੌ ਜਾਨਵਰ ਤੁਹਾਡਾ ਪਰ ਜਿਹੜਾ ਪਲ ਗਿਆ, ਤਾਂ ਸੌ ਜਾਨਵਰਾਂ ਚੋਂ ਦੋਸਤੋ ਸੌ ਜਿਹੜੇ ਆਪਾਂ ਬਰਡ ਪਾਲੇ ਨੇ ਉਹ ਚੋਂ ਤਕਰੀਬਨ ਚਾਲੀ ਮੁਰਗੇ ਨਿਕਲਣਗੇ, ਆਪਾਂ ਆਈਡੀਆ ਜਿਹਾ ਲਾ ਲਿਆ, ਠੀਕ ਹੈ ਨਾ। ਜੇਕਰ ਚਾਲੀ ਮੁਰਗੇ ਨਿਕਲਦੇ ਆ ਦੋਸਤੋ, ਤਾਂ ਤੁਸੀਂ ਕੀ ਕਰਨਾ, ਤੁਸੀਂ ਤੀਹ ਮੁਰਗੇ ਸੇਲ ਕਰ ਦੇਣੇ ਹੈਗੇ, ਸਾਰੀ ਦਸ ਮੁਰਗੇ ਰੱਖਣੇ ਹੈਗੇ ਸੱਠ ਮੁਰਗੀਆਂ ਮਗਰ, ਬਹੁਤ ਜ਼ਿਆਦੇ ਨੇ ਇਹ, ਠੀਕ ਆ, ਬਹੁਤ ਨੇਗੇ। ਤੁਸੀਂ ਤੀਹ ਮੁਰਗੇ ਸੇਲ ਕਰੋਗੇ ਦੋਸਤੋ, ਤੀਹ ਮੁਰਗੇ ਜੇਕਰ ਤੁਸੀਂ ਸੇਲ ਕਰਦੇ ਹੋਗੇ, ਠੀਕ ਹੈ ਨਾ। ਆਪਾਂ ਹੁਣ ਇਹ ਵੀ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਕਿ ਕਿੰਨੇ 'ਚ ਸੇਲ ਹੋਣਗੇ। ਤਕਰੀਬਨ ਜੇਕਰ ਸਿਆਲਾਂ ਦੀ ਗੱਲ ਕਰੀਏ ਆਪਾਂ, ਸਿਆਲਾਂ 'ਚ ਜਿਹੜਾ ਮੁਰਗੇ ਦਾ ਰੇਟ ਤਕਰੀਬਨ ਸੱਤ ਅੱਠ ਸੌ ਆਰਾਮ ਨਾਲ ਵਿਕ ਜਾਂਦਾ। ਆਪਾਂ ਸੱਤ ਸੌ ਲਾ ਕੇ ਚੱਲਦੇ ਹਾਂ, ਸੱਤ ਤੀਹ ਇੱਕੀ, ਇੱਕੀ ਹਜ਼ਾਰ ਦੇ ਤੁਸੀਂ ਨੇ ਉਹ ਮੁਰਗੇ ਵੇਚਤੇ ਜਿਹੜੇ ਪਾਲੇ ਨੇਗੇ। ਤੁਸੀਂ ਫੀਡ ਕਿੰਨੀ ਖਵਾਈ ਸੀ? ਪੱਚੀ ਹਜ਼ਾਰ ਦੀ ਪਾਲਣ ਤੇ ਇੱਕੀ ਹਜ਼ਾਰ ਦੇ ਤੁਸੀਂ ਜਿਹੜੇ ਮੁਰਗੇ ਉਹ ਵੇਚਤੇ ਜਿਹੜੇ ਵੱਡੇ ਹੋ ਗਏ। ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿਵੇਂ ਵੇਚਦੇ ਹੋ, ਕਿੰਨੀ ਕੁ ਮਾਰਕੀਟਿੰਗ ਆ, ਠੀਕ ਹੈ ਨਾ। ਤਕਰੀਬਨ ਆਪਾਂ ਸੱਤ ਸੌ ਰੁਪਈਆ ਦੀਵਾਲੀ ਵੇਲੇ ਜਿਹੜਾ ਦੋ ਢਾਈ ਕਿਲੋ ਦਾ ਮੁਰਗਾ ਉਹ ਆਰਾਮ ਨਾਲ ਵਿਕਦਾ ਗਾ। ਸੋ ਇੱਕੀ ਹਜ਼ਾਰ ਦੇ ਤੁਸੀਂ ਮੁਰਗੇ ਵੇਚਤੇ, ਆਪਣਾ ਸਿਰਫ ਚਾਰ ਹਜ਼ਾਰ ਰਹਿ ਗਿਆ, ਬਾਕੀ ਆਪਾਂ ਕਵਰ ਕਰ ਲਿਆ ਜਿਹੜੀ ਉਹਨਾਂ ਨੂੰ ਆਪਾਂ ਨੇ ਫੀਡ ਖਵਾਈ ਹੈਗੀ। ਸੋ ਇੱਕੀ ਹਜ਼ਾਰ ਦੇ ਮੁਰਗੇ ਵੇਚ ਕੇ ਤੁਹਾਡੇ ਕੋਲ ਮੁਰਗੀਆਂ ਰਹਿ ਗਈਆਂ ਸੀ ਸੱਠ, ਚਾਲੀ ਮੁਰਗੇ ਨਿਕਲੇ ਸੀ ਜੋ ਤੀਹ ਵੇਚਤੇ, ਦਸ ਮੁਰਗੇ, ਹੁਣ ਸੱਤਰ ਜਾਨਵਰ ਨੇ ਤੁਹਾਡੇ ਕੋਲ। ਜਿਹੜੀਆਂ ਸੱਠ ਮੁਰਗੀਆਂ ਨੇ ਦੋਸਤੋ, ਸੱਠ ਮੁਰਗੀਆਂ ਚੋਂ ਤਕਰੀਬਨ ਡੇਲੀ ਚਾਲੀ ਮੁਰਗੀਆਂ ਤਾਂ ਆਂਡੇ ਦੇਣਗੀਆਂ ਹੀ ਦੇਣਗੀਆਂ, ਘੱਟੋ ਘੱਟ ਘੱਟੋ ਘੱਟ ਜਿਹੜੀਆਂ ਚਾਲੀ ਮੁਰਗੀਆਂ ਜਿਹੜੀਆਂ ਆਂਡੇ ਉਹ ਦੇਣਗੀਆਂ, ਠੀਕ ਹੈ ਜੀ। ਸੋ ਜਿਹੜੀਆਂ ਸੱਠ ਚੋਂ ਚਾਲੀ ਮੁਰਗੀਆਂ ਆਂਡੇ ਦੇਣਗੀਆਂ, ਜਿਹੜੇ ਤੁਹਾਡੀਆਂ ਚਾਲੀ ਮੁਰਗੀਆਂ ਨੇ ਚਾਲੀ ਆਂਡੇ ਦਿੱਤੇ ਨੇ ਡੇਲੀ, ਠੀਕ ਹੈ ਜੀ, ਉਹ ਸਿਆਲ 'ਚ ਜਿਹੜਾ ਆਂਡੇ ਦਾ ਰੇਟ ਆ ਤਕਰੀਬਨ ਦਸ ਰੁਪਏ ਤੋਂ ਵੀਹ ਰੁਪਏ ਤੱਕ ਆਮ ਚੱਲਦਾ ਗਾ, ਘੱਟ ਤੋਂ ਘੱਟ ਦਸ ਰੁਪਏ, ਜ਼ਿਆਦਾ ਤੋਂ ਜ਼ਿਆਦਾ ਵੀਹ ਰੁਪਏ। ਸੋ ਆਪਾਂ ਵੀਹ ਵੀ ਨਹੀਂ ਲਾਉਂਦੇ, ਆਪਾਂ ਦਸ ਵੀ ਨਹੀਂ ਲਾਉਂਦੇ, ਆਪਾਂ ਲਾਵਾਂਗੇ ਪੰਦਰਾਂ ਰੁਪਏ ਆਂਡੇ ਦਾ ਰੇਟ। ਸਿਆਲਾਂ 'ਚ ਬਹੁਤ ਹੀ ਆਸਾਨੀ ਨਾਲ ਜਿਹੜਾ ਅੰਡਾ ਵਿਕ ਜਾਂਦਾ ਗਾ। ਸੋ ਜਿਹੜੇ ਚਾਲੀ ਆਂਡੇ ਦਿੱਤੇ ਨੇ, ਜੇਕਰ ਆਪਾਂ ਪੰਦਰਾਂ ਨੂੰ ਗੁਣਾ ਕਰੀਏ, ਠੀਕ ਹੈ ਜੀ, ਤਾਂ ਇਹਦਾ ਰੁਪਈਏ ਬਣ ਗਏ ਛੇ ਸੌ ਰੁਪਈਆ, ਠੀਕ ਹੈ ਜੀ। ਜਿਹੜਾ ਛੇ ਸੌ ਰੁਪਈਆ ਬਣ ਗਿਆ ਦੋਸਤੋ ਡੇਲੀ ਦਾ, ਡੇਲੀ ਦਾ ਛੇ ਸੌ ਬਣ ਗਿਆ, ਉਸ 'ਚੋਂ ਤੁਸੀਂ ਦੋ ਸੌ ਦੀ ਜਿਹੜੀ ਡੇਲੀ ਇਹਨਾਂ ਦੀ ਫੀਡ ਲਗਾ ਦਿਓ, ਠੀਕ ਹੈ ਨਾ। ਇਹ ਤੁਸੀਂ ਜਿਹੜੀ ਫੀਡ ਆ ਉਹ ਤੁਸੀਂ ਨਾਲ ਦੀ ਨਾਲ ਫੀਡ ਦੇ ਨਾਲ ਨਾਲ ਤੁਸੀਂ ਹਰੀਆਂ ਸਬਜ਼ੀਆਂ ਵੀ ਪਾ ਸਕਦੇ ਹੋ, ਘਰ ਦੀ ਬਚੀ ਖੁਚੀ ਰੋਟੀ ਪਾ ਸਕਦੇ ਹੋ, ਮਤਲਬ ਕਿ ਫੀਡ ਦਾ ਖਰਚਾ ਘੱਟ ਤੋਂ ਘੱਟ ਤੁਸੀਂ ਨੇ ਕਰਨਾ। ਤਾਂ ਦੋ ਸੌ ਦੀ ਡੇਲੀ ਦੀ ਫੀਡ ਹੋ ਗਈ ਦੋਸਤੋ, ਤਾਂ ਪਿੱਛੇ ਚਾਰ ਸੌ ਰੁਪਈਆ ਤੁਹਾਨੂੰ ਡੇਲੀ ਦਾ ਬਚ ਰਿਹਾ ਹੈਗਾ ਸਵੇਰੇ ਸ਼ਾਮ ਫੀਡ ਮੁਰਗੀਆਂ ਨੂੰ ਪਾ ਕੇ। ਸਮਾਂ ਵੀ ਘੱਟ ਦੇਣਾ ਤੁਸੀਂ ਨੇ, ਅਤੇ ਤੁਸੀਂ ਚਾਰ ਸੌ ਰੁਪਈਆ ਇੱਕ ਦਿਨ ਦਾ ਕਮਾ ਕੇ ਚਾਰ ਤੀਏ ਬਾਰਾਂ, ਮਹੀਨੇ ਦਾ ਤੁਹਾਨੂੰ ਬਾਰਾਂ ਹਜ਼ਾਰ ਰੁਪਏ ਆਰਾਮ ਨਾਲ ਜਿਹੜਾ ਬਣਨ ਲੱਗ ਜੂਗਾ ਘਰੇ ਬੈਠੇ, ਠੀਕ ਆ। ਤੁਸੀਂ ਜੇਕਰ ਕੋਈ ਜੌਬ ਕਰਦੇ ਹੋ ਤਾਂ ਵੀ ਇਹ ਕੰਮ ਘਰੇ ਕਰ ਸਕਦੇ ਹੋ, ਕਿਉਂਕਿ ਸਵੇਰੇ ਸ਼ਾਮ ਫੀਡ ਪਾਉਣੀ ਆ, ਪਾਣੀ ਚੇਂਜ ਕਰਨਾ, ਇਹਨਾਂ ਦੀ ਥੋੜ੍ਹੀ ਬਹੁਤੀ ਦੇਖ ਰੇਖ ਆ। ਸੋ ਇਸ ਤਰ੍ਹਾਂ ਦੋਸਤੋ ਤੁਸੀਂ ਮਹੀਨੇ ਦਾ ਤਕਰੀਬਨ ਬਾਰਾਂ ਤੋਂ ਪੰਦਰਾਂ ਹਜ਼ਾਰ ਰੁਪਏ ਆਰਾਮ ਨਾਲ ਕਮਾ ਸਕਦੇ ਹੋਗੇ। ਜੇਕਰ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰ ਦਿਓ, ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਦੋਸਤੋ, ਤਾਂ ਜੋ ਆਪਾਂ ਤੁਹਾਡੇ ਲਈ ਅੱਗੇ ਤੋਂ ਵਧੀਆ ਵਧੀਆ ਵੀਡੀਓ ਬਣਾਉਂਦੇ ਰਹੀਏ। ਤੁਸੀਂ ਕਮੈਂਟ ਕਰਕੇ ਜ਼ਰੂਰ ਦੋਸਤੋ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ ਵੀਡੀਓ ਦੇਖ ਰਹੇ ਹੋ। ਸੋ ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਾਂਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।